ਪੰਜਾਬ ਸਰਕਾਰ ਦੇ ਸ਼ਲਾਘਾਯੋਗ ਕਾਰਜਾਂ ਦੀ ਹਰ ਪਾਸੇ ਚਰਚਾ ਹੋ ਰਹੀ ਹੈ। ਇਸੇ ਮਹੀਨੇ ਦੀ 18 ਤਰੀਕ ਨੂੰ ਅਹਿਮਦਗੜ੍ਹ ਵਿਖੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਸ ਸ਼ਾਨਦਾਰ ਕੰਪਲੈਕਸ ਦਾ ਉਦਘਾਟਨ ਕਰਕੇ ਜਾਂਦੇ ਨੇ ਤੇ ਦੱਸ ਦਈਏ ਕਿ ਬੜੇ ਲੰਮੇ ਸਮੇਂ ਤੋਂ ਮੰਗ ਸੀ ਕਿ ਅਹਿਮਦਗੜ੍ਹ ਏਰੀਏ ਦੇ ਵਿੱਚ ਤਹਿਸੀਲ ਕੰਪਲੈਕਸ ਬਣਾਇਆ ਜਾਵੇ ਤੇ ਲੋਕਾਂ ਨੂੰ ਜਿਹੜਾ ਖੱਜਲ ਖੁਆਰੀ ਤੋਂ ਰਾਹਤ ਦਵਾਈ ਜਾਵੇ। ਮਾਨ ਸਰਕਾਰ ਨੇ ਲੋਕਾਂ ਦੀ ਸੁਣੀ ਤੇ ਇੱਕੋ ਜਗ੍ਹਾ ਤੇ ਕਈ ਅਧਿਕਾਰੀ ਇਕੱਠੇ ਕਰ ਦਿੱਤੇ। ਦੱਸ ਦਈਏ ਕਿ ਅੱਜ ਸਾਡੇ ਦਰਮਿਆਨ ਨੰਬਰਦਾਰ ਯੂਨੀਅਨ ਮੌਜੂਦ ਹੈ, ਜੋ ਕਿ ਅੱਜ ਖੁਸ਼ੀ ਦੇ ਵਿੱਚ ਵੀ ਦਿਖਾਈ ਦੇ ਰਹੀ ਹੈ। ਖੁਸ਼ੀ ਹੋਵੇ ਵੀ ਕਿਉਂ ਨਾ, ਇੱਕ ਦੂਜੇ ਦਾ ਮੂੰਹ ਮਿੱਠਾ ਕਰਵਾਇਆ ਜਾ ਰਿਹਾ ਹੈ। ਕਾਰਨ ਕੀ ਹੈ, ਸਾਰੀ ਗੱਲਬਾਤ ਜਾਣਦੇ ਹਾਂ ਜੀ। ਕੀ ਨਾਮ ਹੈ ਸਰ ਤੁਹਾਡਾ ਜੀ?
ਸਰ ਜੀ, ਮੇਰਾ ਨਾਮ ਅਮਰਜੀਤ ਸਿੰਘ ਨੱਥੋੜੀ, ਡਿਸਟ੍ਰਿਕਟ ਪ੍ਰੈਜ਼ੀਡੈਂਟ ਨੰਬਰਦਾਰ ਜੀ।
ਅੱਜ ਬੜੇ ਖੁਸ਼ ਦਿਖਾਈ ਦੇ ਰਹੇ ਹੋ ਨੰਬਰਦਾਰ ਸਾਹਿਬ, ਐਸਾ ਕਿਹੜਾ ਸਬੱਬ ਬਣ ਗਿਆ ਕਿ ਜਿਹੜਾ ਇੱਕ ਦੂਜੇ ਨੂੰ ਲੱਡੂਆਂ ਦੇ ਨਾਲ ਮੂੰਹ ਮਿੱਠਾ ਕਰਵਾ ਰਹੇ ਹੋ ਤੁਸੀਂ?
ਸਰ ਜੀ, ਖੁਸ਼ੀ ਦੀ ਗੱਲ ਆ ਜੀ, ਬਹੁਤ ਜ਼ਿਆਦਾ ਜੀ। ਖੁਸ਼ੀ ਦੀ ਗੱਲ ਇਹ ਆ ਜੀ, ਅਸੀਂ ਲੰਮੇ ਸਮੇਂ ਤੋਂ ਮੰਗਾਂ ਕਰਦੇ ਸੀ ਵੀ ਸਾਨੂੰ ਰੂਮ ਪ੍ਰੋਵਾਈਡ ਕਰਵਾਇਆ ਜਾਵੇ, ਪਰ ਉਹ ਕਿਹੜੀ ਪੁਰਾਣੀ ਕੰਪਲੈਕਸ ਸੀਗਾ, ਉੱਥੇ ਸਾਨੂੰ ਕੋਈ ਕਮਰਾ ਵਗੈਰਾ ਨਹੀਂ ਮਿਲਿਆ। ਪਰ ਪਿਛਲੇ 18 ਤਰੀਕ ਨੂੰ ਭਗਵੰਤ ਮਾਨ ਜੀ ਉਹਨਾਂ ਨੇ ਇੱਥੇ ਉਦਘਾਟਨ ਕਰਿਆ। ਸਾਨੂੰ 12 ਦਿਨਾਂ ਬਾਅਦ ਹੀ ਸਾਨੂੰ ਰੂਮ ਇੱਥੇ ਦਿੱਤਾ ਗਿਆ ਤੇ ਪੰਜਾਬ ਸਰਕਾਰ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਅੱਛਾ, ਕੰਮ ਦੀ ਗਤੀ ਬੜੀ ਤੇਜ਼ ਸੀ ਤੁਹਾਡੀ। ਪਿਛਲੇ ਸਰਕਾਰਾਂ ਵੇਲੇ ਵੀ ਖੱਜਲ ਖੁਆਰੀ ਦੇਖੀ ਹੈ, ਅਸੀਂ ਕਵਰ ਵੀ ਕੀਤੀ ਹੈ ਕਈ ਨੰਬਰਦਾਰਾਂ ਦੀ, ਪਰ ਇਸ ਸਰਕਾਰ ਦੇ ਵਿੱਚ ਥੋੜਾ ਸਮਾਂ ਹੋਇਆ, ਤਕਰੀਬਨ 12 ਤੋਂ 13 ਦਿਨ ਇਸ ਕੰਪਲੈਕਸ ਦਾ ਉਦਘਾਟਨ ਕੀਤੇ ਹੋ। ਇਸੇ ਸ਼ਾਨਦਾਰ ਕੰਪਲੈਕਸ ਦੇ ਵਿੱਚ ਇੱਕ ਸ਼ਾਨਦਾਰ ਕਮਰਾ, ਉਹ ਵੀ ਤੁਹਾਨੂੰ 12 ਦਿਨਾਂ ਬਾਅਦ ਮਿਲ ਜਾਂਦਾ। ਕਿਵੇਂ ਖੁਸ਼ੀ ਜ਼ਾਹਰ ਕਰੋਗੇ?
ਸਰ ਜੀ, ਬਹੁਤ ਜ਼ਿਆਦਾ ਖੁਸ਼ੀ ਆ ਜੀ। ਸਾਨੂੰ ਥਰਡ ਫਲੋਰ ਦੇ ਉੱਪਰ ਲਿਫਟ ਚੜ੍ਹ ਕੇ ਜਾਣਾ ਪੈਂਦਾ ਜੀ। ਬਿਲਕੁਲ ਸਾਨੂੰ ਲਿਫਟ ਤੋਂ ਉਤਰਨ ਸਾਰ ਹੀ ਸਾਡਾ ਰੂਮ, ਸਾਨੂੰ ਕਮਰਾ ਦਿੱਤਾ ਗਿਆ C17 number. ਤੇ ਖੁਸ਼ੀ ਕਿੱਦਾਂ ਨਾ ਹੋਵੇ ਜੀ। ਪਹਿਲਾਂ ਅਸੀਂ ਤਾਲੇ ਮਾਰਦੇ ਸੀ, ਧੱਕੇ ਖਾਂਦੇ ਸੀਗੇ ਜੀ। ਹੁਣ ਸਾਨੂੰ ਇੰਨੀ ਵਧੀਆ ਬਿਲਡਿੰਗ ਦੇ ਵਿੱਚ ਸਾਨੂੰ ਰੂਮ ਦਿੱਤਾ ਗਿਆ ਜੀ, ਜਿੱਥੇ ਅਸੀਂ ਸਾਰੇ ਨੰਬਰਦਾਰ ਬੈਠ ਕੇ ਮੀਟਿੰਗ ਵਗੈਰਾ ਕਰ ਸਕਦੇ ਹਾਂ। ਮੀਂਹ ਤੋਂ, ਝੱਖੜ ਤੋਂ ਅਸੀਂ ਉੱਥੇ ਬੈਠ ਕੇ ਆਪਣਾ ਜੋ ਵੀ ਕੰਮਕਾਜ ਆ, ਉੱਥੇ ਬੈਠ ਕੇ ਕਰ ਸਕਦੇ ਹਾਂ ਜੀ।
ਤੁਹਾਡਾ ਕੀ ਨਾਮ ਹੈ ਸਰ?
ਮੇਰਾ ਨਾਮ ਹਮੀਰ ਸਿੰਘ ਨੰਬਰਦਾਰ ਜੀ, ਪਿੰਡ ਕਾਸਮਪੁਰ।
ਤੇ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਪੰਜਾਬ ਸਰਕਾਰ ਦੇ, ਭਗਵੰਤ ਮਾਨ ਜੀ ਦੇ, ਜਿਹੜਾ ਕਿ ਸਾਨੂੰ ਖੱਜਲ ਖੁਆਰ ਹੋਣ ਤੋਂ ਹੁਣ ਕਮਰਾ ਪ੍ਰੋਵਾਈਡ ਕਰਿਆ ਗਿਆ। ਤੇ ਅੱਗੇ ਅਸੀਂ ਦਰਖਤਾਂ ਹੇਠ ਪੱਲੀਆਂ ਵਿਛਾਉਣੀਆਂ ਜਾਂ ਕਿਸੇ ਓਟ ਆਸਰਾ ਲੈ ਕੇ ਪਰੇ ਕੰਧਾਂ ਕੋਲੇ ਬਹਿਣਾ, ਜਿਹੜਾ ਸਾਨੂੰ 12ਵੇਂ ਦਿਨ ਹੀ ਇਹਨਾਂ ਨੇ ਕਮਰਾ ਆਪਦਾ ਅਲਾਟ ਕਰਤਾ। C17 number ਕਮਰਾ, ਲਿਫਟ ਚੜ੍ਹ ਕੇ, ਤੇ ਬਾਕੀ ਉੱਥੇ ਸਾਰੇ ਨੰਬਰਦਾਰ ਬੈਠਿਆ ਕਰਨਗੇ। ਸਾਰੇ ਨੰਬਰਦਾਰ ਜਿਹਨੂੰ ਮਰਜ਼ੀ ਉੱਥੇ ਮਿਲ ਸਕਦੇ ਨੇ, ਜੋ ਕੰਮ ਕਰਾਉਣਾ ਉੱਥੋਂ ਨੰਬਰਦਾਰ ਇੱਕ ਜਗ੍ਹਾ ਤੋਂ ਉਹ ਲੈ ਸਕਦੇ ਨੇ। ਨਹੀਂ ਨੰਬਰਦਾਰ ਹੀ ਨਹੀਂ ਜੀ ਮਿਲਦਾ, ਕੋਈ ਕਿਤੇ ਬੈਠਾ, ਕੋਈ ਕਿਤੇ ਬੈਠਾ। ਇੱਕ ਆਪਦੇ ਰੂਮ 'ਚ ਬੈਠੇ ਇੱਕ ਨੰਬਰਦਾਰਾਂ ਨੂੰ ਉੱਥੇ ਪੱਖੇ ਵਗੈਰਾ ਲੱਗੇ ਨੇ, ਆਰਾਮ ਕਰਨ ਨੂੰ ਜਗ੍ਹਾ ਹੈ। ਆਪਦਾ ਬਹੁਤ ਅਸੀਂ ਧੰਨਵਾਦ ਹੈ ਇਹਨਾਂ ਦਾ।
ਨੰਬਰਦਾਰ ਸਾਹਿਬ, ਪਹਿਲਾਂ ਦੇਖਿਆ ਜਾਂਦਾ ਕਿ ਨੰਬਰਦਾਰੀ ਸਿਰਫ ਇੱਕ ਅਹੁਦਾ ਜਾਪਦੀ ਸੀ, ਪਰ ਅੱਜ ਉਸ ਅਹੁਦੇ ਦਾ ਸਤਿਕਾਰ ਦਿੱਤਾ ਸਰਕਾਰ ਨੇ। ਦੋ ਸ਼ਬਦ ਸਰਕਾਰ ਬਾਰੇ ਕੀ ਕਹਿਣਾ ਚਾਹੋਗੇ?
ਅਸੀਂ ਬਹੁਤ ਬਹੁਤ ਧੰਨਵਾਦ ਹਾਂ ਜੀ। ਪਹਿਲਾਂ ਅਸੀਂ ਮੰਗ ਕਰੀ ਗਏ ਹਾਂ, ਪਰ ਸਾਡੀ ਮੰਗ ਨਹੀਂ ਪੂਰੀ ਹੋਈ। ਇਹ ਪੰਜਾਬ ਸਰਕਾਰ, ਭਗਵੰਤ ਜੀ ਮਾਨ ਜੀ ਦੀ ਸਰਕਾਰ ਨੇ ਸਾਡੀਆਂ ਮੰਗਾਂ ਪੂਰੀਆਂ ਕਰੀਆਂ। ਅਸੀਂ ਬਹੁਤ ਅਤੀ ਧੰਨਵਾਦੀ ਹਾਂ ਇਹਨਾਂ ਦੇ।
ਹੁਣ ਸਾਰੇ ਨੰਬਰਦਾਰ ਇੱਕੋ ਕਮਰੇ ਦੇ ਵਿੱਚ ਲੋਕਾਂ ਦੀਆਂ ਸਮੱਸਿਆਵਾਂ ਦਾ ਹੱਲ ਕਰਿਆ ਕਰਨਗੇ?
ਹਾਂਜੀ, ਇੱਕੋ ਕਮਰੇ ਦੇ ਵਿੱਚ ਸਮੱਸਿਆ ਦਾ ਹੱਲ ਹੋਊਗਾ। ਜਿਹਨੂੰ ਵੀ ਲੋੜ ਆ, ਅਸੀਂ C17 ਦੇ ਵਿੱਚ ਬੈਠੇ ਹੋਇਆ ਕਰਾਂਗੇ, ਉੱਥੇ ਆ ਕੇ ਸਾਨੂੰ ਮਿਲਣ। ਜਿਹੜੇ ਨੰਬਰਦਾਰ ਨੂੰ ਜਿਹਦੇ ਤੱਕ ਲੋੜ ਆ, ਉਹਨੂੰ ਉੱਥੋਂ ਪ੍ਰੋਵਾਈਡ ਹੋ ਜਾਇਆ ਕਰੂਗਾ।
ਤੇ ਇਹ ਸੀ ਜ਼ਿਲ੍ਹਾ ਮਲੇਰਕੋਟਲਾ ਦੀ Numberdar Union, ਜਿਨ੍ਹਾਂ ਦਾ ਕਹਿਣਾ ਕਿ ਬੜੇ ਲੰਮੇ ਸਮੇਂ ਤੋਂ ਖੱਜਲ ਖਵਾਰੀ ਜਿਹੜੀ ਸਾਨੂੰ ਹੋ ਰਹੀ ਸੀ ਤੇ ਫਿਲਹਾਲ ਹੁਣ ਮਾਨ ਸਰਕਾਰ ਨੇ ਉਹਨਾਂ ਦੀ ਜਿਹੜੀ ਪੁਕਾਰ ਹੈ ਉਹ ਸੁਣੀ ਹੈ। ਕਿਤੇ ਨਾ ਕਿਤੇ ਉਹਨਾਂ ਦੇ ਅਹੁਦੇ ਦਾ ਸਤਿਕਾਰ ਜਿਹੜਾ ਸਰਕਾਰ ਦੇ ਵੱਲੋਂ ਕੀਤਾ ਗਿਆ ਹੈ। ਇਸ ਸ਼ਾਨਦਾਰ ਕੰਪਲੈਕਸ ਦੇ ਵਿੱਚ ਇੱਕ ਸ਼ਾਨਦਾਰ ਕਮਰਾ ਦੇ ਕੇ ਇਹਨਾਂ ਨੂੰ ਜੋ ਪਿਆਰ, ਸਤਿਕਾਰ ਅਤੇ ਆਦਰ ਮਾਣ ਬਖਸ਼ਿਆ ਹੈ, ਉਹ ਸ਼ਾਇਦ ਇਹਨਾਂ ਤੋਂ ਭਲੀ ਭਾਂਤੀ ਹੋਰ ਕਿਸੇ ਨੂੰ ਨਹੀਂ ਜਾਣੂ ਹੋਣਗੇ। ਦੱਸ ਦਈਏ ਕਿ ਅੱਜ ਲੱਡੂਆਂ ਦਾ ਜਿਹੜਾ ਡੱਬਾ ਲੈ ਕੇ ਆਪਣੇ ਸਾਥੀਆਂ ਦਾ ਮੂੰਹ ਮਿੱਠਾ ਵੀ ਕਰਵਾਇਆ ਜਾ ਰਿਹਾ ਹੈ। ਫਿਲਹਾਲ ਜਿਹੜੀ ਖੁਸ਼ੀ ਹੈ ਉਹ ਇੱਕ ਮਿੱਠੇ ਦੇ ਤੌਰ ਤੇ ਜ਼ਾਹਰ ਕੀਤੀ ਜਾ ਰਹੀ ਹੈ ਇੱਕ ਦੂਜੇ ਦਾ ਮੂੰਹ ਮਿੱਠਾ ਕਰਵਾ ਕੇ। ਤੇ Numberdar Union ਦੇ ਵੱਲੋਂ ਇਹ ਵੀ ਵਾਅਦਾ ਕੀਤਾ ਗਿਆ ਕਿ ਲੋਕਾਂ ਦੀਆਂ ਜੋ ਸਮੱਸਿਆਵਾਂ ਨੇ ਉਹਨਾਂ ਨੂੰ ਹੁਣ ਇਸ ਸ਼ਾਨਦਾਰ ਕੰਪਲੈਕਸ ਦੇ ਸ਼ਾਨਦਾਰ ਕਮਰੇ ਦੇ ਹੇਠਾਂ ਇਕੱਠੇ ਹੋ ਕੇ ਹੱਲ ਕੀਤਾ ਜਾਵੇਗਾ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ PUBLIC VOICE ਲਈ ਅਹਿਮਦਗੜ੍ਹ ਤੋਂ ਮੈਂ ਪ੍ਰਕਾਸ਼ ਸ਼ਰਮਾ।